ਮਿੱਤਰੋ, ਮੇਰੇ ਪਿੰਡ ਵਾਲੇ ਮਿਸਤਰੀਆਂ ਨੇ ਜ਼ਿਮੀਂਦਾਰਾਂ ਦਾ ਤਾਂ ਪੁੰਨ ਹੀ ਖੱਟ ਲਿਆ, ਕਿਉਂਕਿ ਮਿੱਤਰੋ ਪਹਿਲਾਂ ਰੇਹੜੀ ਤੇ ਸਾਰਾ ਦਿਨ ਲੱਗ ਜਾਂਦਾ ਸੀ ਕੱਖ ਲਿਆਉਣ ਤੇ। ਤੇ ਮਿੱਤਰੋ, ਅੱਜ ਜਦੋਂ ਦੇ ਮੇਰੇ ਪਿੰਡ ਵਾਲੇ ਮੋਟਰਸਾਈਕਲ ਵਾਲੇ ਰੇਹੜੀਆਂ ਬਣਾਉਣ ਲੱਗੇ ਨੇ ਤੇ ਜ਼ਿਮੀਂਦਾਰਾਂ ਨੂੰ ਦੁੱਗਣਾ ਸੌਖਾ ਕਰਤਾ। ਹੁਣ ਭਾਵੇਂ ਕੋਈ ਜ਼ਿਮੀਂਦਾਰ ਆ, ਭਾਵੇਂ ਕੋਈ ਮੁਲਾਜ਼ਮ ਆ, ਉਹ ਵੀ ਮੱਝਾਂ ਰੱਖ ਸਕਦਾ, ਕਿਉਂਕਿ ਮੁਲਾਜ਼ਮਾਂ ਕੋਲ ਟਾਈਮ ਘੱਟ ਹੁੰਦਾ ਤੇ ਆਪਣੇ ਦਸ ਮਿੰਟਾਂ ਦੇ ਵਿੱਚ ਕੱਖ ਲੈ ਕੇ ਉਹ ਘਰੇ ਲਿਆ ਸਕਦਾ। ਕਿਉਂਕਿ ਮਿੱਤਰੋ, ਪਹਿਲਾਂ ਰੇਹੜੀਆਂ ਤੇ ਸਾਰਾ ਦਿਨ ਲੱਗ ਜਾਂਦਾ ਸੀ ਤੇ ਆਹ ਮੇਰੇ ਮਿਸਤਰੀ ਪਿੰਡ ਵਾਲਿਆਂ ਨੇ ਸਿਰਾ ਲਾਤਾ। ਤੇ ਮਿੱਤਰੋ, ਆਹ ਰੇਹੜੀਆਂ ਤਿਆਰ ਕਰਦੇ ਨੇ ਮੋਟਰਸਾਈਕਲ ਵਾਲੀਆਂ, ਕਿ ਮਿੱਤਰੋ ਇਹਨਾਂ ਰੇਹੜੀਆਂ ਇੰਨੀਆਂ ਤਿਆਰ ਕਰੀਆਂ ਨੇਗੀਆਂ ਕਿ ਇੰਡੀਆ ਦਾ ਅੱਜ ਕੋਈ ਵੀ ਕੋਨਾ ਨਹੀਂ, ਘੱਟੋ ਘੱਟ ਛੇ ਸੌ ਤੋਂ ਪਲੱਸ ਤਾਂ ਇਹਨਾਂ ਨੇ ਰੇਹੜੀ ਤਿਆਰ ਕਰਤੀ। ਤੇ ਬਾਈ ਕਹਿੰਦੇ ਹਜੇ ਤੱਕ ਇੱਕ ਵੀ ਲਾਂਭਾ ਨਹੀਂ ਆਇਆ। ਲੈ ਮਿੱਤਰੋ, ਜੇ ਸੋਨੂੰ ਵੀ ਆਹ ਕੱਖਾਂ ਵਾਲੀ ਰੇਹੜੀ ਚਾਹੀਦੀ ਆ, ਇੰਨੀ ਘੈਂਟ ਆ ਕਿ ਤੁਸੀਂ ਯਾਦ ਰੱਖੋਗੇ, ਤੁਹਾਡੀ ਰੇਹੜੀ ਦੇਖ ਕੇ ਤੁਹਾਡੇ ਰਿਸ਼ਤੇਦਾਰ ਵੀ ਲੈ ਕੇ ਜਾਣਗੇ। ਕਿਉਂਕਿ ਮਿੱਤਰੋ, ਜਿਹੜੇ ਮੱਝਾਂ ਰੱਖਦੇ ਨੇ ਉਹ ਜਾਣਦੇ ਨੇ ਕਿ ਮਿੱਤਰੋ ਉਹਨਾਂ ਕੋਲ ਸਮਾਂ ਬਹੁਤ ਘੱਟ ਹੁੰਦਾ ਗਾ, ਕਿਉਂਕਿ ਸਵੇਰੇ ਸਵੇਰੇ ਲਿਆ ਕੇ ਆਪਣਾ ਕੰਮ ਨਿਬੇੜਦੇ ਨੇ, ਉਦੋਂ ਮੁੜ ਕੇ ਵਿਆਹਾਂ ਦਾ ਆਪਣਾ ਸੀਜ਼ਨ ਹੈਗਾ ਤੇ ਜਿਵੇਂ ਮਰਜ਼ੀ ਤੁਸੀਂ ਵਿਆਹ ਦੇਖ ਸਕਦੇ ਹੋ। ਤੇ ਆਹ ਰੇਹੜੀ ਤਿਆਰ ਕਰਦੇ ਨੇ ਬਾਈ ਮੇਰੇ ਪਿੰਡ ਵਾਲੇ। ਜੇ ਕਿਸੇ ਭਰਾ ਨੂੰ ਚੱਲਦੀ ਚਾਹੀਦੀ ਹੋਵੇ ਤਾਂ ਚੱਲ।